ਕਪੂਰਥਲਾ ਸ਼ਹਿਰ ਦੇ ਵਿੱਚ ਬੱਤੀ ਗੁੱਲ ਹੋਈ ਤਾਂ ਲੋਕ ਸੜਕਾਂ ਤੇ ਉਤਰ ਆਏ ਨੇ। ਜੀ ਹਾਂ, ਮਾਮਲਾ ਕਪੂਰਥਲਾ ਦੇ ਪਿੰਡ ਤਲਵੰਡੀ ਚੌਧਰੀਆਂ ਦਾ ਹੈ, ਜਿੱਥੇ ਬੀਤੀ ਦੇਰ ਸ਼ਾਮ ਨੂੰ ਪਿੰਡ ਦੀ ਬੱਤੀ ਗੁੱਲ ਹੋ ਗਈ ਤੇ ਅੱਜ ਸਵੇਰ ਤੱਕ ਇਹ ਬੱਤੀ ਨਹੀਂ ਆਈ ਹੈ। ਇਸ ਦੇ ਚੱਲਦਿਆਂ ਪਿੰਡ ਵਾਸੀਆਂ ਨੇ ਤਲਵੰਡੀ ਚੌਧਰੀਆਂ ਕਪੂਰਥਲਾ ਰੋਡ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ, ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਮੌਕੇ ਤੇ ਜਾਇਜ਼ਾ ਲੈਣ ਲਈ ਪੁਲਿਸ ਮੁਲਾਜ਼ਮ ਵੀ ਪਹੁੰਚੇ ਨੇ। ਪਿੰਡ ਵਾਲਿਆਂ ਨੂੰ ਧਰਨਾ ਚੁੱਕਣ ਸੰਬੰਧੀ ਗੱਲ ਕੀਤੀ ਤਾਂ ਪਿੰਡ ਵਾਸੀਆਂ ਦੇ ਵੱਲੋਂ ਸਾਫ਼ ਇਨਕਾਰ ਕਰ ਦਿੱਤਾ। ਇਹਨਾਂ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਬਿਜਲੀ ਵਿਭਾਗ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਅਧਿਕਾਰੀ ਸਮੂਹਿਕ ਛੁੱਟੀ ਤੇ ਨੇ, ਉਹਨਾਂ ਦੇ ਵੱਲੋਂ ਹੜਤਾਲ ਜਾਰੀ ਹੈ ਤੇ ਇਸ ਦੇ ਲਈ ਕੋਈ ਕੰਮ ਨਹੀਂ ਹੋ ਰਿਹਾ ਤੇ ਅੱਜ ਪੂਰੇ ਪਿੰਡ ਦੇ ਵਿੱਚ ਬੱਤੀ ਗੁੱਲ ਹੈ। ਉਧਰ ਤੁਹਾਨੂੰ ਦੱਸ ਦਈਏ, ਮੌਕੇ ਤੇ ਕੋਈ ਵੀ ਅਧਿਕਾਰੀ ਵੀ ਮੌਜੂਦ ਨਹੀਂ ਸੀ। ਬਿਜਲੀ ਮਹਿਕਮੇ ਦੇ ਐਸਡੀਓ ਰੈਂਕ ਅਧਿਕਾਰੀ ਨੇ ਦੱਸਿਆ, ਜਿਸ ਅਧਿਕਾਰੀ ਦੀ ਸਪੈਸ਼ਲ ਡਿਊਟੀ ਲਗਾਈ ਗਈ ਹੈ ਉਸ ਦਾ ਨਾਮ ਕੁਲਬੀਰ ਹੈ, ਪਰ ਸਾਡੇ ਪੱਤਰਕਾਰ ਦੇ ਵੱਲੋਂ ਇਸ ਕੁਲਬੀਰ ਨਾਮ ਦੇ ਵਿਅਕਤੀ ਨੂੰ ਵਾਰ-ਵਾਰ ਫੋਨ ਲਗਾਇਆ ਜਾਂਦਾ ਹੈ ਤਾਂ ਉਸ ਦੇ ਵੱਲੋਂ ਫੋਨ ਕੱਟ ਦਿੱਤਾ ਜਾਂਦਾ ਹੈ ਤੇ ਕੋਈ ਵੀ ਰਾਬਤਾ ਕਾਇਮ ਨਹੀਂ ਹੁੰਦਾ।
ਡਿਪਾਰਟਮੈਂਟ ਦੇ ਜਿੰਨੇ ਮੁਲਾਜ਼ਮ ਆ ਸਾਰੇ ਹੜਤਾਲ ਤੇ ਬੈਠੇ ਆ। ਸਰਕਾਰ ਸੁੱਤੀ ਪਈ ਆ। ਸਰਕਾਰ ਨੂੰ ਚਾਹੀਦਾ ਵੀ ਸਾਡੇ ਜਿਹੜੇ ਘਰਾਂ ਦੇ ਵਿੱਚ ਅੰਧੇਰੇ ਪਿਆ ਆ, ਲਾਈਟ ਗਈ ਪਈ ਆ, ਸਾਡੇ ਲੋਕ ਪਾਣੀ ਤੋਂ ਤੰਗ ਆ, ਹੋਰ ਜਿਹੜੇ ਬਿਜਲੀ ਤੋਂ ਕਈ ਕੰਮ ਹੁੰਦੇ ਸਾਰੇ ਬੰਦ ਆ, ਦੁਕਾਨਦਾਰ ਸਾਰੇ ਵਿਹਲੇ ਬੈਠੇ ਪਏ। ਇਸ ਕਰਕੇ ਸਾਰੇ ਜਿਹੜੇ ਪਬਲਿਕ ਨੇ ਆ ਕੇ ਇੱਥੇ ਧਰਨਾ ਲਾਇਆ ਵੀ ਸਾਡੇ ਜਿਹੜੇ ਤੁਰੰਤ ਲਾਈਟ ਛੱਡੀ ਜਾਵੇ।
ਤੇ ਕੋਈ ਕਿਸੇ ਬਿਜਲੀ ਮੁਲਾਜ਼ਮ ਨੇ ਕੋਈ ਹਲੇ ਤੱਕ ਕੋਈ ਕਾਰਵਾਈ ਕੀਤੀ ਹੋਵੇ, ਕੋਈ ਇੱਥੇ ਆਇਆ ਹੋਵੇ?
ਕੋਈ ਮੁਲਾਜ਼ਮ ਨਹੀਂ ਇੱਥੇ ਆ ਜੀ। ਪੁਲਿਸ ਵਾਲੇ ਆਏ ਜੀ, ਕਹਿੰਦੇ ਧਰਨਾ ਚੱਕ ਲਓ। ਧਰਨਾ ਕਿਉਂ ਚੱਕ ਲਈਏ? ਸਾਡਾ ਹੱਕ ਆ, ਅਸੀਂ ਆਪਦੇ ਹੱਕ ਲੈਣ ਲਈ ਬੈਠੇ ਇੱਥੇ।
ਤੁਸੀਂ ਕੋਈ ਕਿਸੇ ਨਾਲ ਸੰਪਰਕ ਕੀਤਾ ਕਿ ਬਿਜਲੀ ਮੁਲਾਜ਼ਮ?
ਮੈਂ ਜੀ ਐਸਸੀ ਨਾਲ ਕੀਤਾ ਜੀ, ਐਕਸੀਅਨ ਸਾਹਿਬ ਨਾਲ ਕਪੂਰਥਲੇ ਨਾਲ ਕੀਤਾ ਸੀ। ਉਹ ਕਹਿੰਦੇ ਵੀ ਲਾਈਟ ਛੱਡ ਦੇਵਾਂਗੇ, ਪਰ ਅਜੇ ਤੱਕ ਕੋਈ ਵੀ ਲਾਈਟ ਨਹੀਂ ਉਹਨਾਂ ਨੇ ਛੱਡਣ ਦਾ ਕੋਈ ਪ੍ਰੋਗਰਾਮ ਨਹੀਂ ਬਣਿਆ ਉਹਨਾਂ ਦਾ।
ਦੱਸਿਆ ਜਾ ਰਿਹਾ ਕਿ ਕਿਸੇ ਬਿਜਲੀ ਮੁਲਾਜ਼ਮ ਨੂੰ ਫੋਨ ਕੀਤਾ ਜਿਹਦੀ ਡਿਊਟੀ ਆ, ਉਹਦੇ ਨਾਲ ਕੋਈ ਸੰਪਰਕ ਹੋ ਸਕਿਆ ਤੁਹਾਡਾ?
ਨਹੀਂ ਜੀ, ਉਹ ਫੋਨ ਨਹੀਂ ਚੱਕਦਾ, ਅੱਗੇ ਫੋਨ ਕੱਟੀ ਜਾ ਰਿਹਾ ਵਾ।
ਕੀ ਨਾਮ ਉਹਨਾਂ ਦਾ?
ਨਾਮ ਨਹੀਂ ਮੈਨੂੰ ਭਾਜੀ, ਉਹਨਾਂ ਦਾ ਨਾਮ ਨਹੀਂ ਪਤਾ ਮੈਨੂੰ ਪੂਰਾ। ਬਿਜਲੀ ਮੁਲਾਜ਼ਮ ਜਿਹੜਾ ਗ੍ਰਿਡ ਦੇ ਵਿੱਚ ਬੈਠਾ, ਉਹ ਲਾਈਟ ਫੋਨ ਕੱਟੀ ਜਾ ਰਿਹਾ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਮੰਗ ਕਰਦੇ ਹਾਂ ਵੀ ਲਾਈਟ ਤੇ ਛੱਡੀ ਜਾਵੇ, ਤੇ ਹੋਰ ਸਾਡੀ ਇਹੋ ਹੀ ਮੰਗ ਵਾ। ਬਾਕੀ ਜਿਹੜੇ ਉਹ ਦਿੱਲੀ ਲਈ ਬੈਠੇ ਆ, ਕਾਲੇ ਕਾਨੂੰਨ ਰੱਦ ਹੋਣੇ ਚਾਹੀਦੇ ਆ, ਇਹੋ ਸਾਡੀਆਂ ਮੇਨ ਮੰਗਾਂ ਵਾ। ਪਰ ਇਹ ਸਰਕਾਰਾਂ ਐਡੀਆਂ ਗਰਕੀਆਂ ਪਈਆਂ, ਏਡੇ ਇਹਨਾਂ ਦੇ ਮਾੜੇ ਹਾਲ ਆ, ਸਾਡੇ ਲੋਕਾਂ ਨੂੰ ਮਾਰਨ ਤੇ ਤੁਲੀਆਂ ਆਈਆਂ ਪਈਆਂ। ਸਾਡੀ ਖੂਨ ਪਸੀਨੇ ਦੀ ਕਮਾਈ ਤੋਂ ਇਹਨਾਂ ਦੀਆਂ ਤਨਖਾਹਾਂ ਜਾਂਦੀਆਂ, ਫੇਰ ਵੀ ਇਹ ਹੜਤਾਲਾਂ ਕਰਕੇ ਬੈਠੇ ਆ। ਲੱਖ ਲੱਖ ਰੁਪਈਆ ਇੱਕ ਜਣੇ ਦੀ ਤਨਖਾਹ ਵਾ। ਤੇ ਅਸੀਂ ਸਰਕਾਰ ਨੂੰ ਇਹ ਸੁੱਤੀ ਨੂੰ ਜਗਾਉਣਾ ਚਾਹੁੰਦੇ ਆ ਵੀ ਲੋਕਾਂ ਨੂੰ ਨਾ ਤੰਗ ਕਰੋ।
ਹਾਂਜੀ ਭਾਜੀ, ਕੀ ਮੁੱਖ ਮਨੋਰਥ ਅੱਜ ਦਾ?
ਹਾਂਜੀ ਭਾਈ, ਕੱਲ ਦੀ ਸਾਡੇ ਲਾਈਟ ਨਹੀਂ ਆਈ, ਬੁਰਾ ਹਾਲ ਏ, ਲੋਕਾਂ ਦੇ ਘਰਾਂ ਵਿੱਚ ਪਾਣੀ ਤੱਕ ਨਹੀਂ ਹੈਗਾ ਤੇ ਸਾਡਾ ਪ੍ਰਸ਼ਾਸਨ ਸੁੱਤਾ ਪਿਆ ਏ। ਤੇ ਉਹ ਤੋਂ ਵੱਡੀ ਸ਼ਰਮ ਦੀ ਗੱਲ ਇਹ ਆ ਕਿ 6-7 ਹਜ਼ਾਰ ਵੋਟ ਹੋਣ ਦੇ ਬਾਵਜੂਦ ਵੀ ਆਹ ਦੇਖ ਲਓ, ਕੋਈ 150 ਬੰਦਾ ਇੱਥੇ ਬੈਠਾ ਵਾ, ਬਾਕੀ ਸਾਰੇ ਲੀਡਰਾਂ ਦੇ ਚਮਚੇ ਕਹਿ ਸਕਦਾ ਮੈਂ।
ਤੇ ਕਿਸੇ ਨਾਲ ਗੱਲ ਹੋਈ, ਕਿਸੇ ਬਿਜਲੀ ਮੁਲਾਜ਼ਮ ਕੇ ਕਰਮਚਾਰੀ ਨਾਲ ਤੁਹਾਡੀ?
ਉੱਚ ਅਧਿਕਾਰੀਆਂ ਨਾਲ ਸਾਰਿਆਂ ਨਾਲ ਗੱਲ ਹੋ ਗਈ ਆ, ਪਰ ਕਿਸੇ ਨੇ ਸਾਨੂੰ ਆਸ਼ਵਾਸਨ ਨਹੀਂ ਦਿੱਤਾ ਕਿ ਘੰਟੇ ਤੱਕ ਲਾਈਟ ਆ ਜੂ ਜਾਂ ਸ਼ਾਮ ਤੱਕ ਆ ਜੂਗਾ। ਕਿਸੇ ਨੇ ਸਾਨੂੰ ਕੋਈ ਸਪਸ਼ਟੀਕਰਨ ਨਹੀਂ ਦਿੱਤਾ।
ਕੀ ਕਹਿਣਾ ਹੁਣ ਤੁਹਾਡਾ, ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਲਾਈਟ ਛੱਡੀ ਜਾਵੇ ਤਾਂ ਕਿ ਲੋਕਾਂ ਜਿਹੜੀ ਦੁਵਿਧਾ ਆਉਂਦੀ ਪਈ ਆ ਤੇ ਉਹ ਤੋਂ ਨਿਜਾਤ ਪਾਈ ਜਾਵੇ।
ਕੀ ਕਹਿਣਾ ਅੱਜ ਦਾ ਜਿਹੜਾ ਧਰਨਾ ਲਾਇਆ ਵਾ?
ਇਹ ਧਰਨਾ ਜਿਹੜਾ ਦੇਖੋ ਜੀ ਅਸੀਂ ਲਾਇਆ ਹੈ ਬਿਜਲੀ ਬੋਰਡ ਦੇ ਵਿਰੁੱਧ, ਕਿਉਂਕਿ ਰਾਤ ਦੀ ਜਿਹੜੀ ਉਹ ਲਾਈਟ ਵਾ ਉਹ ਸਾਡੇ ਪਿੰਡ ਦੇ ਵਿੱਚ ਸਾਰਾ ਜਿਹੜਾ ਏਰੀਆ ਵਾ ਸੁਲਤਾਨਪੁਰ ਲੋਧੀ ਦੇ ਕੋਈ 7-8 ਪਿੰਡ ਪੈਂਦੇ ਆ, ਬਿਲਕੁਲ ਲਾਈਟ ਬੰਦ ਆ।
ਹੂੰ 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 ਹੂੰ
ਜਿਹੜੇ ਕਰਮਚਾਰੀ ਉਹ ਕਹਿੰਦੇ ਜੀ ਹੜਤਾਲ ਤੇ ਆ, ਜੇ ਅਸੀਂ ਉੱਥੇ ਗਏ ਆ, ਉੱਥੇ ਬੰਦਿਆਂ ਕੋ ਬੈਠਾ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਉਹਨੂੰ ਜੇ ਅਸੀਂ ਕਿਹਾ ਵਾ ਤੇ ਸਾਨੂੰ ਪਤਾ ਲੱਗਾ ਕਿ ਕੋਈ ਕੁਲਵੀਰ ਸਿੰਘ ਨਾਮ ਦਾ ਜਿਹੜਾ ਹੈਗਾ ਐਸਡੀਓ ਆ ਸ਼ਾਇਦ, ਉਹਦੀ ਡਿਊਟੀ ਆ, ਪਰ 11-12 ਵੱਜ ਚੁੱਕੇ ਆ ਤੇ ਉਹ ਵੀ ਇੱਥੇ ਜਿਹੜਾ ਉਹ ਨਹੀਂ ਮੌਜੂਦ ਹੈਗਾ।
ਹੂੰ
ਜਿਹਨੂੰ ਅਸੀਂ ਫੋਨ ਲਾਇਆ ਉਹ ਫੋਨ ਸਾਡਾ ਚੱਕ ਨਹੀਂ ਰਿਹਾ ਅੱਗਿਓਂ, ਤੇ ਬੁਰੇ ਹਾਲ ਆ ਜੀ।
ਕੀ ਕਿਸੇ ਹੋਰ ਉੱਚ ਅਧਿਕਾਰੀ ਨਾਲ ਗੱਲ ਹੋਈ ਹੋਵੇ ਤੁਹਾਡੀ?
ਅਧਿਕਾਰੀ ਦੇਖੋ ਜੀ, ਅਸੀਂ ਐਸਡੀਐਮ ਸਾਹਿਬ ਨੂੰ ਫੋਨ ਲਾਇਆ ਸੀਗਾ, ਐਸਡੀਓ ਨਾਲ ਵੀ ਸਾਡੀ ਗੱਲ ਹੋਈ ਆ, ਬਿਜਲੀ ਬੋਰਡ ਦੇ ਜਿਹੜੇ ਐਸਡੀਓ ਆ, ਤੇ ਕੋਈ ਉਹਨਾਂ ਕੋਈ ਸਾਨੂੰ ਅੱਗੇ ਜਿਹੜਾ ਕਲੀਅਰ ਜਵਾਬ ਨਹੀਂ ਦਿੱਤਾ।
ਹੂੰ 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 ਹੂੰ
ਉਹਨੇ ਕਿਹਾ ਜੀ ਤੁਸੀਂ ਦੇਖ ਲਓ, ਪੁੱਛ ਲਓ, ਕੋਈ ਸਪਸ਼ਟ ਜਿਹੜੀ ਗੱਲ ਨਹੀਂ ਸਾਨੂੰ।
ਕੀ ਮੰਗ ਕਰਦੇ ਹੁਣ?
ਮੰਗ ਇਹੀ ਹੈ ਕਿ ਆ ਕੇ ਜਿਹੜਾ ਇਹ ਹੱਲ ਕੀਤਾ ਜਾਵੇ ਮਸਲਾ, ਲਾਈਟ ਕੱਢੀ ਜਾਵੇ। ਜੇ ਹੜਤਾਲ ਹੁਣ ਦੇਖੋ ਹੜਤਾਲ ਇਹ ਕਹਿੰਦੇ ਜੀ ਹਫ਼ਤੇ ਦੀ ਹੜਤਾਲ ਆ, ਜੇ ਇੱਕ ਹਫ਼ਤਾ ਹੜਤਾਲ ਆ ਤੇ ਕੀ ਗੱਲ ਲੋਕੀ ਹੁਣ ਕਿੱਥੇ ਜਾਣਗੇ ਲਾਈਟ ਤੋਂ ਬਿਨਾਂ, ਜਿਹੜਾ ਕਿੱਥੇ ਜਾਣਗੇ ਲੋਕ ਜਿਨ੍ਹਾਂ ਦੀ ਹੜਤਾਲ ਆ? ਜੇ ਨਹੀਂ ਕੋਈ ਸਰਕਾਰ ਇਹਨਾਂ ਦੀ ਸੁਣੇ ਜਾਂ ਕੁਛ ਕਰੇ, ਜੇ ਲੱਖ ਲੱਖ ਰੁਪਈਆ ਲੈ ਕੇ ਜੇ ਇਹਨਾਂ ਹੜਤਾਲਾਂ ਕਰਨੀਆਂ ਤੇ ਫਿਰ ਕੋਈ ਸਾਨੂੰ ਸਮਝ ਨਹੀਂ ਆਉਂਦੀ ਪਈ ਇਹਨਾਂ ਲੋਕਾਂ ਦੀ ਵੀ ਇਹ ਕਿੱਧਰ ਨੂੰ ਹੋਏ ਪਏ ਆ।
ਮੈਨੂੰ ਅਮਨਦੀਪ ਸਾਹਿਬ ਸਾਡੇ ਐਸਐਸਸੀ ਸਾਹਿਬ ਨੇ ਭੇਜਿਆ ਵਾ।
ਕੀ ਨਾਮ ਤੁਹਾਡਾ?
ਮੈਂ ਸੁਰਿੰਦਰਪਾਲ ਐਸਐਸਓ, ਠੀਕ ਹੈ ਜੀ।
ਕਿਹਦੇ ਹੁਕਮਾਂ ਦੇ ਆਧਾਰ ਤੇ ਹੁਣ ਤੁਸੀਂ ਜਿਹੜੀ ਬੱਤੀ ਬਹਾਲ ਕੀਤੀ ਆ?
ਮੈਂ ਅਮਨਦੀਪ ਸਿੰਘ ਐਸਐਸਸੀ ਜੀ ਨੇ ਮੈਨੂੰ ਭੇਜਿਆ ਉੱਥੋਂ ਤੇ ਉਹ ਉੱਥੇ ਬੈਠੇ ਨੇ ਡਿਊਟੀ ਤੇ, ਤੇ ਮੇਰੀ ਡਿਊਟੀ ਵੀ ਟਿੱਬੇ ਆ ਤੇ ਮੈਂ ਇੱਥੇ ਆਣ ਕੇ ਫਿਰ ਚਾਲੂ ਕੀਤੇ ਗਏ।
ਅੱਛਾ ਜੀ, ਠੀਕ ਆ। ਨਹੀਂ, ਰਾਤ ਦੀ ਬੱਤੀ ਗਈ ਪਈ ਆ, ਉਦੋਂ ਉਹਨਾਂ ਦੇ ਹੁਕਮਾਂ ਦੇ ਆਦੇਸ਼ ਤੇ ਨਹੀਂ ਤੁਸੀਂ ਆਏ ਜਾਂ ਕਿੱਦਾਂ?
ਉਹ ਉਹਨਾਂ ਦੇ ਉਹ ਉਦੋਂ ਉਹਨਾਂ ਨੂੰ ਪਤਾ ਨਹੀਂ ਸੀ, ਠੀਕ ਹੈ ਸਰ, ਬਸ।
ਅੱਛਾ, ਨਹੀਂ ਰਾਤ ਦੀ ਬੱਤੀ ਗਈ, ਕੰਪਲੇਂਟਾਂ ਗਈਆਂ, ਲੋਕਾਂ ਪਿੰਡ ਵਾਲਿਆਂ ਦੇ ਫੋਨ ਵੀ ਗਏ ਆ।
ਹਾਂ, ਮੈਨੂੰ ਇਸ ਟਾਈਮ 5 ਮਿੰਟ ਪਹਿਲਾਂ ਉਹਨਾਂ ਨੇ ਮੈਨੂੰ ਭੇਜਿਆ, ਮੈਂ ਆਣ ਕੇ ਬੱਤੀ ਚਾਲੂ, ਪਹਿਲਾਂ ਤਾਂ ਮੈਨੂੰ ਕੁਝ ਨਹੀਂ ਪਤਾ, ਠੀਕ ਹੈ ਸਰ, ਓਕੇ।
ਅੱਛਾ ਜੀ, ਕੀ ਕਹਿਣਾ ਹੁਣ ਇਸ ਬਾਰੇ ਦੇ ਵਿੱਚ ਜਿਹੜੀ ਤੁਸੀਂ ਬੱਤੀ, ਅੱਛਾ, ਜਿਹੜੀ ਬੱਤੀ ਬਹਾਲ ਕੀਤੀ ਆ।
ਇਸ ਬਾਰੇ ਅਮਨਦੀਪ ਸਿੰਘ ਜੀ ਨਾਲ ਗੱਲ ਤੁਸੀਂ ਕਰ ਸਕਦੇ ਹੋ, ਬਸ। ਹਾਂ, ਉਹ ਨਾ ਉਹਨਾਂ ਨਾਲ ਗੱਲ ਅਗਲੀ ਕਰ ਮੇਰੇ ਉੱਚ ਅਧਿਕਾਰੀਆਂ ਨਾਲ, ਠੀਕ ਹੈ ਜੀ।
ਠੀਕ ਹੈ ਜੀ।
ਦੱਸ ਦਈਏ, ਕਪੂਰਥਲਾ ਦੇ ਵਿੱਚ ਕੱਲ ਦੇਰ ਸ਼ਾਮ ਤੋਂ ਬਿਜਲੀ ਬੰਦ ਸੀ, ਪਰ ਧਰਨਾ ਲੱਗਣ ਦੇ ਕੁਝ ਸਮੇਂ ਬਾਅਦ ਬਿਜਲੀ ਮਹਿਕਮੇ ਨੇ ਐਕਸ਼ਨ ਲਿਆ ਤੇ ਕੋਈ ਹੋਰ ਕਰਮਚਾਰੀ ਭੇਜ ਕੇ ਮੁੜ ਤੋਂ ਬੱਤੀ ਨੂੰ ਬਹਾਲ ਕਰ ਦਿੱਤਾ ਹੈ। ਪਰ ਸਵਾਲ ਇਹ ਹੈ, ਅਜਿਹਾ ਧਰਨਾ ਲੱਗਣ ਬਾਅਦ ਹੀ ਕਿਉਂ ਹੋਇਆ, ਜਦਕਿ ਬਿਜਲੀ ਤੇ ਪਹਿਲਾਂ ਹੀ ਬਹਾਲ ਕਰ ਦੇਣੀ ਚਾਹੀਦੀ ਸੀ। ਕਪੂਰਥਲਾ ਤੋਂ ਚੰਦਰ ਮੜੀਆਂ ਦੀ ਰਿਪੋਰਟ, MINI POCKET.